ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਕਿ ਸਾਡੀ ਰਸੋਈ ਦੇ ਵਿੱਚ ਰਹਿਣ ਵਾਲੀ ਨਮਕ ਤੇ ਫਿਟਕਰੀ ਦੋਨੋਂ ਹੀ ਬਹੁਤ ਜ਼ਿਆਦਾ ਕਾਰਗਰ ਨੇ। ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਪ੍ਰੋਬਲਮ ਤੇ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਇਸੇ ਹੀ ਤਰੀਕੇ ਨਾਲ ਫਿਟਕਰੀ ਵੀ ਆਪਣੇ ਆਪ ਦੇ ਵਿੱਚ ਬਹੁਤ ਜ਼ਿਆਦਾ ਕਾਰਗਰ ਹੁੰਦੀ ਹੈ। ਇਸ ਦੇ ਛੋਟੇ-ਛੋਟੇ ਉਹ ਕਈ ਤਰ੍ਹਾਂ ਦੇ ਉਪਾਅ ਹੁੰਦੇ ਨੇ ਜਿਨ੍ਹਾਂ ਨੂੰ ਕਰਨ ਦੇ ਨਾਲ ਤੁਹਾਨੂੰ ਤੁਰੰਤ ਚਮਤਕਾਰ ਦਿਖਣਾ ਸ਼ੁਰੂ ਹੋ ਜਾਂਦਾ ਹੈ। ਸਾਧ ਸੰਗਤ ਜੀ, ਕਹਿਣ ਤੋਂ ਭਾਵ ਕਿ ਉਪਾਅ ਦੇ ਨਾਲ ਤੁਰੰਤ ਫਾਇਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸੇ ਹੀ ਤਰੀਕੇ ਦੇ ਨਾਲ ਨਮਕ ਦੇ ਜਿਹੜੇ ਉਪਾਅ ਨੇ ਉਹ ਵੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਹਨ। ਤੇ ਜੇਕਰ ਅਸੀਂ ਨਮਕ ਤੇ ਫਿਟਕਰੀ ਦੋਨਾਂ ਦੇ ਉਪਾਅ ਜਾਂ ਫਿਰ ਸ਼ਨੀਵਾਰ ਦੇ ਦਿਨ ਨੂੰ ਜਾਂ ਫਿਰ ਸੰਗਤ ਜੀ ਮੰਗਲਵਾਰ ਦੇ ਦਿਨ ਨੂੰ ਕਰਦੇ ਹਾਂ ਤਾਂ ਸਾਨੂੰ ਇਹ ਉਪਾਅ ਕਰਨ 'ਤੇ ਤੁਰੰਤ ਹੀ ਲਾਭ ਮਿਲਦਾ ਹੈ। ਅੱਜ ਦਾ ਜਿਹੜਾ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਖਾਸ ਕਰਕੇ ਉਹਨਾਂ ਮਾਤਾ ਪਿਤਾ ਦੇ ਲਈ ਹੈ ਜੋ ਇਹ ਸੋਚਦੇ ਹਨ ਕਿ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਬੱਚਿਆਂ ਦਾ ਵਿਆਹ ਪਤਾ ਨਹੀਂ ਹੋਵੇਗਾ ਜਾਂ ਨਹੀਂ, ਜਾਂ ਫਿਰ ਉਹਨਾਂ ਬੱਚਿਆਂ ਦੇ ਲਈ ਵੀ ਹੈ ਜਿਹੜੇ ਇਹ ਸੋਚਦੇ ਨੇ ਕਿ ਸਾਡਾ ਰਿਸ਼ਤਾ ਨਹੀਂ ਹੋ ਰਿਹਾ, ਸਾਡੀ ਉਮਰ ਨਿਕਲਦੀ ਜਾ ਰਹੀ ਹੈ, ਸਾਨੂੰ ਕੀ ਕਰਨਾ ਚਾਹੀਦਾ ਹੈ। ਤੇ ਪੂਰੇ ਤਰੀਕੇ ਦੇ ਨਾਲ ਉਹ ਟੈਨਸ਼ਨ ਦੇ ਵਿੱਚ ਮਾਨਸਿਕ ਤੌਰ 'ਤੇ ਪਰੇਸ਼ਾਨ ਰਹਿੰਦੇ ਹਨ। ਸੋ ਇਸ ਤਰੀਕੇ ਦੇ ਨਾਲ ਸਾਧ ਸੰਗਤ ਜੀ, ਸਾਡੇ ਘਰਾਂ ਦੇ ਵਿੱਚ ਅੱਜ ਕੱਲ੍ਹ ਦੇ ਸਮੇਂ ਬਹੁਤ ਜ਼ਿਆਦਾ ਪਰੇਸ਼ਾਨੀਆਂ ਚੱਲਦੀਆਂ ਰਹਿੰਦੀਆਂ ਨੇ, ਜਿਸ ਨੂੰ ਲੈ ਕੇ ਬੱਚੇ ਕੀ ਵੱਡੇ ਕੀ, ਹਰ ਇੱਕ ਵਿਅਕਤੀ, ਹਰ ਇੱਕ ਬੱਚਾ ਪਰੇਸ਼ਾਨ ਰਹਿੰਦਾ ਹੈ, ਟੈਨਸ਼ਨ ਦੇ ਵਿੱਚ ਰਹਿੰਦਾ ਹੈ। ਇਸ ਦੇ ਨਾਲ ਜਦੋਂ ਬੱਚਿਆਂ ਦੇ ਵਿਆਹ ਦੇ ਵਿੱਚ ਰੁਕਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ ਤਾਂ ਅੱਜ ਕੱਲ੍ਹ ਦੇ ਸਮੇਂ ਦੀ ਸਭ ਤੋਂ ਵੱਡੀ ਟੈਨਸ਼ਨ ਹੁੰਦੀ ਹੈ। ਤੇ ਅੱਜ ਦੀ ਵੀਡੀਓ ਵਿੱਚ ਜਿਹੜਾ ਅਸੀਂ ਉਪਾਅ ਲੈ ਕੇ ਆਏ ਹਾਂ, ਇਹ ਬਹੁਤ ਹੀ ਜ਼ਿਆਦਾ ਕਾਰਗਰ ਹੈ। ਬਿਨਾਂ ਕਿਸੇ ਪਾਠ ਪੂਜਾ ਤੇ ਤੁਸੀਂ ਸਿੰਪਲ ਜਿਹਾ ਇਹ ਉਪਾਅ ਕਰ ਲੈਣਾ। ਇਹ ਉਪਾਅ ਆਪਾਂ ਕਿਵੇਂ ਕਰਨਾ ਹੈ ਤੇ ਕਿਹੜੇ ਤਰੀਕੇ ਨਾਲ ਕਰਨਾ ਹੈ, ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰ ਦਿਓ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਇਸੇ ਹੀ ਤਰੀਕੇ ਨਾਲ ਜੇਕਰ ਵਿਆਹ ਸੰਬੰਧੀ ਪ੍ਰੋਬਲਮ ਹੈ, ਤਾਂ ਸਾਡੇ ਘਰ ਦੇ ਵਿੱਚ ਚੱਲ ਰਹੀਆਂ ਨੇ ਪਰੇਸ਼ਾਨੀਆਂ ਬੱਚਿਆਂ ਦੇ ਵਿਆਹ ਨੂੰ ਲੈ ਕੇ, ਤੇ ਇਸ ਦੇ ਨਾਲ ਨਾਲ ਅਗਰ ਤੁਹਾਡੇ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਚੱਲ ਰਹੀ ਹੈ, ਭਾਵੇਂ ਉਹ ਬੱਚਿਆਂ ਨੂੰ ਹੋਵੇ, ਚਾਹੇ ਉਹ ਆਪਣੇ ਘਰ ਦੇ ਵਿੱਚ ਮਾਤਾ ਪਿਤਾ ਨੂੰ ਹੋਵੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇਗੀ, ਤੁਸੀਂ ਕੀ ਕਰਨਾ, ਸ਼ਨੀਵਾਰ ਦੇ ਦਿਨ ਇਹ ਛੋਟਾ ਜਿਹਾ ਉਪਾਅ ਕਰਨਾ। ਜਿਹੜੇ ਵੀ ਲੋਕਾਂ ਨੇ ਇਸ ਉਪਾਅ ਨੂੰ ਅਜ਼ਮਾ ਕੇ ਦੇਖਿਆ, ਉਹਨਾਂ ਨੂੰ ਇਸ ਦਾ ਫਾਇਦਾ ਜ਼ਰੂਰ ਹੋਇਆ ਹੈ, ਕਿਉਂਕਿ ਸ਼ਨੀਵਾਰ ਦੇ ਦਿਨ ਜਿਹੜੇ ਵੀ ਅਸੀਂ ਉਪਾਅ ਕਰਦੇ ਹਾਂ ਪੂਰੇ ਵਿਸ਼ਵਾਸ ਦੇ ਨਾਲ, ਉਹ ਉਪਾਅ ਬਹੁਤ ਹੀ ਜ਼ਿਆਦਾ ਅਚੂਕ ਹੁੰਦੇ ਨੇ ਤੇ ਸਾਨੂੰ ਤੁਰੰਤ ਹੀ ਰਿਜ਼ਲਟ ਦਿੰਦੇ ਨੇ। ਸੋ ਇਸ ਤਰੀਕੇ ਦੇ ਨਾਲ ਉਪਾਅ ਕਰਨ ਦੇ ਲਈ ਜਿਹੜਾ ਤੁਸੀਂ ਨਮਕ ਲੈਣਾ ਹੈ, ਜਿਹੜਾ ਤੁਸੀਂ ਰਸੋਈ ਦੇ ਵਿੱਚ ਯੂਜ਼ ਕਰਦੇ ਹੋ ਉਹ ਨਮਕ ਵੀ ਤੁਸੀਂ ਲੈ ਸਕਦੇ ਹੋ, ਤੇ ਜੇਕਰ ਤੁਸੀਂ ਇਸ ਤੋਂ ਇਲਾਵਾ ਜਿਹੜਾ ਡਲੀ ਵਾਲਾ ਨਮਕ, ਜਿਸ ਨੂੰ ਖੜਾ ਨਮਕ ਕਹਿੰਦੇ ਨੇ, ਜੇਕਰ ਤੁਸੀਂ ਉਸ ਨਮਕ ਦੇ ਨਾਲ ਇਹ ਉਪਾਅ ਕਰਦੇ ਹੋ ਤਾਂ ਤੁਹਾਨੂੰ ਹੋਰ ਵੀ ਜ਼ਿਆਦਾ ਵਧੀਆ ਫਾਇਦਾ ਮਿਲਣ ਵਾਲਾ ਹੈ। ਜੇਕਰ ਤੁਹਾਡੇ ਕੋਲ ਖੜਾ ਨਮਕ ਨਹੀਂ ਤਾਂ ਇਹ ਨਹੀਂ ਸੋਚਣਾ ਕਿ ਅਸੀਂ ਇਸ ਉਪਾਅ ਨੂੰ ਕਰਦੇ ਹੀ ਨਹੀਂ। ਫਿਰ ਤੁਹਾਡੇ ਘਰ ਵਿੱਚ ਜਿਹੜਾ ਵੀ ਰਸੋਈ ਦੇ ਵਿੱਚ ਨਮਕ ਤੁਸੀਂ ਖਾਣੇ ਦੇ ਵਿੱਚ ਯੂਜ਼ ਕਰਦੇ ਹੋ, ਉਸ ਨਮਕ ਦੇ ਨਾਲ ਵੀ ਤੁਸੀਂ ਇਹ ਉਪਾਅ ਕਰ ਸਕਦੇ ਹੋ। ਸੋ ਇਸ ਤਰੀਕੇ ਨਾਲ ਜਿਹੜਾ ਤੁਸੀਂ ਨਮਕ ਲੈਣਾ ਹੈ, ਘੱਟ ਤੋਂ ਘੱਟ 2 ਮੁੱਠੀ ਤਾਂ ਹੋਣਾ ਚਾਹੀਦਾ ਹੈ। ਵੈਸੇ ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਖੜਾ ਨਮਕ ਬਾਜ਼ਾਰ ਤੋਂ ਕਿਸੇ ਤੋਂ ਵੀ ਮੰਗਵਾ ਸਕਦੇ ਹੋ। ਅਗਰ ਤੁਹਾਨੂੰ ਲਿਆ ਕੇ ਦੇਣ ਲਈ ਕੋਈ ਨਹੀਂ ਤੇ ਫਿਰ ਤੁਸੀਂ ਇਸੇ ਹੀ ਨਮਕ ਦੇ ਨਾਲ ਉਪਾਅ ਕਰ ਸਕਦੇ ਹੋ। 2 ਮੁੱਠੀ ਤੁਹਾਨੂੰ ਨਮਕ ਚਾਹੀਦਾ ਹੈ ਤੇ ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਸੂਰਜ ਅਸਤ ਹੋਣ ਤੋਂ ਬਾਅਦ ਦੇ ਵਿੱਚ ਤੁਸੀਂ ਕਰਨਾ ਹੈ। ਤੇ ਇਸ ਉਪਾਅ ਨੂੰ ਬੱਚੇ ਖੁਦ ਵੀ ਕਰ ਸਕਦੇ ਹਨ ਤੇ ਮਾਤਾ ਪਿਤਾ ਖੁਦ ਕਰ ਸਕਦੇ ਹਨ। ਜੋ ਵੀ ਤੁਹਾਨੂੰ ਸਹੀ ਲੱਗੇ ਉਹੀ ਉਪਾਅ ਤੁਸੀਂ ਕਰ ਸਕਦੇ ਹੋ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਸ਼ਨੀਵਾਰ ਵਾਲੇ ਦਿਨ ਕਰ ਸਕਦੇ ਹੋ। ਜਿਸ ਦਿਨ ਤੁਹਾਡੇ ਕੋਲ ਸਮਾਂ ਹੋਵੇਗਾ, ਪੂਰਾ ਸਹੀ ਪੂਰਾ ਸਮਾਨ ਹੋਵੇਗਾ, ਉਸ ਦਿਨ ਤੁਸੀਂ ਉਪਾਅ ਕਰ ਸਕਦੇ ਹੋ। ਇਹ ਨਹੀਂ ਸੋਚਣਾ ਕਿ ਪਤਾ ਨਹੀਂ ਕਿਹੜੇ ਸ਼ਨੀਵਾਰ ਕਰੀਏ ਜਾਂ ਕਿਹੜੇ ਨਹੀਂ। ਕੋਈ ਵੀ ਸ਼ਨੀਵਾਰ ਹੋਵੇ, ਬਸ ਸੂਰਜ ਅਸਤ ਹੋਣ ਤੋਂ ਬਾਅਦ ਤੁਸੀਂ ਇਹ ਉਪਾਅ ਕਰ ਲੈਣਾ। ਸੋ ਇਸ ਤਰੀਕੇ ਨਾਲ ਤੁਸੀਂ ਸ਼ਾਮ ਦੇ ਸਮੇਂ ਸ਼ਨੀਵਾਰ ਦੇ ਦਿਨ 2 ਮੁੱਠੀ ਨਮਕ ਲੈਣਾ ਹੈ ਤੇ ਜਿਹੜਾ ਤੁਸੀਂ 2 ਮੁੱਠੀ ਨਮਕ ਲੈਣਾ, ਉਹਨੂੰ ਤੁਸੀਂ ਦੋਨਾਂ ਹੱਥਾਂ ਤੇ, ਕਹਿਣ ਤੋਂ ਭਾਵ ਕਿ ਦੋਨਾਂ ਹੱਥਾਂ ਨੂੰ ਜੋੜ ਕੇ ਦੋਨਾਂ ਹਥੇਲੀਆਂ ਤੇ ਤੁਸੀਂ ਰੱਖ ਲੈਣਾ ਹੈ।
ਤੇ ਇਹ ਜੇਕਰ ਉਪਾਅ ਮਾਤਾ ਪਿਤਾ ਕਰ ਰਹੇ ਹਨ ਤਾਂ ਉਹ ਆਪਣੇ ਬੱਚਿਆਂ ਦੇ ਵਿਆਹ ਦੀ ਕਾਮਨਾ ਇਸ ਨਮਕ ਨੂੰ ਹੱਥ 'ਤੇ ਰੱਖਣ ਤੋਂ ਬਾਅਦ ਦੇ ਵਿੱਚ ਕਰਨ। ਜੇਕਰ ਬੱਚੇ ਕਰ ਰਹੇ ਹਨ ਤਾਂ ਬੱਚੇ ਇਸ ਨਮਕ ਨੂੰ ਇਸ ਤਰੀਕੇ ਨਾਲ ਹੱਥ ਦੇ ਉੱਪਰ ਰੱਖ ਕੇ ਆਪਣੇ ਵਿਆਹ ਦੀ ਕਾਮਨਾ ਕਰ ਸਕਦੇ ਨੇ। ਜਦੋਂ ਵੀ ਤੁਸੀਂ ਇਹ ਉਪਾਅ ਕਰਕੇ ਆਪਣੇ ਵਿਆਹ ਦੀ ਕਾਮਨਾ ਕਰਨੀ ਹੈ, ਤੁਸੀਂ ਆਪਣੇ ਘਰ ਦੇ ਵਿੱਚ ਪੱਛਮ ਦਿਸ਼ਾ ਦੇ ਵਿੱਚ ਖੜ੍ਹ ਕੇ ਆਪਣੇ ਵਿਆਹ ਦੀ ਕਾਮਨਾ ਕਰ ਸਕਦੇ ਹੋ। ਇਸੇ ਤਰੀਕੇ ਨਾਲ ਵਿਆਹ ਦੇ ਨਾਲ ਚੱਲਦੀ ਜਿਹੜੀ ਪ੍ਰੋਬਲਮ, ਉਸ ਦੇ ਲਈ ਤਾਂ ਤੁਸੀਂ ਇਹ ਉਪਾਅ ਕਰਨਾ ਹੀ ਕਰਨਾ। ਅਗਰ ਇਸ ਤੋਂ ਇਲਾਵਾ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਵਿੱਚ ਕੋਈ ਹੋਰ ਵੀ ਪ੍ਰੋਬਲਮ ਚੱਲ ਰਹੀ ਹੈ ਤਾਂ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਬੱਚਿਆਂ ਦੀ ਜਨਮ ਕੁੰਡਲੀ ਵਿੱਚ ਕੋਈ ਗ੍ਰਹਿ ਦੋਸ਼ ਨੇ ਜਿਹੜੇ ਕਿ ਤੁਹਾਨੂੰ ਪਰੇਸ਼ਾਨ ਕਰ ਰਹੇ ਨੇ, ਜਾਂ ਕਿ ਬੁਰੀ ਨਜ਼ਰ ਤੋਂ ਤੁਹਾਡੇ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਚੱਲ ਰਹੀ ਹੈ, ਤਾਂ ਇਹ ਸਾਰੀਆਂ ਮੁਸ਼ਕਲਾਂ ਪ੍ਰੋਬਲਮ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਵੀ ਬਣ ਜਾਵੇਗਾ। ਪਰ ਜਦੋਂ ਵੀ ਤੁਸੀਂ ਉਪਾਅ ਕਰਨਾ, ਇਹ ਸਾਰੀਆਂ ਹੀ ਪ੍ਰੋਬਲਮ ਨੂੰ ਲੈ ਕੇ ਪੱਛਮ ਦਿਸ਼ਾ ਦੇ ਵਿੱਚ ਆਪਣਾ ਫੇਸ ਕਰਕੇ ਤੁਸੀਂ ਇਸ ਉਪਾਅ ਨੂੰ ਕਰਦੇ ਹੋਏ ਇਹ ਸਾਰੀ ਪ੍ਰਾਰਥਨਾ ਤੇ ਮਨੋਕਾਮਨਾ ਤੁਸੀਂ ਬੋਲਣੀ ਹੈ। ਜਦੋਂ ਵੀ ਤੁਸੀਂ ਇਹ ਉਪਾਅ ਕਰਨਾ, 2 ਤੋਂ 3 ਮਿੰਟ ਦਾ ਸਮਾਂ ਲੱਗਣਾ ਹੈ। 2 ਤੋਂ 3 ਮਿੰਟ ਦੇ ਸਮੇਂ ਦੇ ਵਿੱਚ ਤੁਸੀਂ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਇਹ ਉਪਾਅ ਕਰਨਾ ਹੈ। ਤੇ ਇਹ ਉਪਾਅ ਕਰਦੇ ਸਮੇਂ, ਇਹ ਪ੍ਰਾਰਥਨਾ ਕਰਦੇ ਸਮੇਂ ਤੁਸੀਂ ਆਪਣੇ ਮਨ ਵਿੱਚ ਮਹਾਦੇਵ ਜਾਂ ਸ਼ਨੀਦੇਵ ਦਾ ਧਿਆਨ ਧਰਨਾ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਮਨ ਹੀ ਮਨ ਬੱਚਿਆਂ ਦੇ ਵਿਆਹ ਨੂੰ ਲੈ ਕੇ ਪ੍ਰਾਰਥਨਾ ਕਰਕੇ ਸਾਰੀਆਂ ਪ੍ਰੋਬਲਮ ਨੂੰ ਲੈ ਕੇ ਪ੍ਰਾਰਥਨਾ ਕਰਨੀ ਹੈ ਕਿ ਤੁਹਾਡੇ ਬੱਚਿਆਂ ਦਾ ਵਿਆਹ ਦਾ ਯੋਗ ਜਲਦੀ ਤੋਂ ਜਲਦੀ ਬਣ ਜਾਵੇ। ਸੋ ਇਸ ਤਰੀਕੇ ਨਾਲ ਜੇਕਰ ਜਦੋਂ ਤੁਸੀਂ ਇਹ ਉਪਾਅ ਕਰ ਲਵੋਗੇ, ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਵਾਸ਼ ਬੇਸਿਨ ਲੱਗਾ ਹੋਵੇਗਾ, ਤੁਸੀਂ ਉੱਥੇ ਆ ਜਾਣਾ ਹੈ। ਤੇ ਆਉਣ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਨਮਕ ਨੂੰ ਅੱਧਾ ਅੱਧਾ ਕਰਕੇ ਦੋਨੋਂ ਹੀ ਹਥੇਲੀਆਂ ਦੇ ਵਿੱਚ ਅੱਧਾ ਅੱਧਾ ਕਰਕੇ ਪਾ ਲੈਣਾ ਹੈ ਤੇ ਮੁੱਠੀ ਨੂੰ ਬੰਦ ਕਰ ਲੈਣਾ ਹੈ। ਤੇ 5 ਤੋਂ 7 ਮਿੰਟ ਤੁਸੀਂ ਇਸ ਤਰੀਕੇ ਨਾਲ ਖੜ੍ਹੇ ਰਹਿਣਾ ਹੈ। ਜਿਵੇਂ ਕਿ 5 ਤੋਂ 7 ਮਿੰਟ ਖੜ੍ਹਨ ਤੋਂ ਬਾਅਦ ਦੇ ਵਿੱਚ ਜਿਵੇਂ ਕਿ ਤੁਹਾਡੇ ਹੱਥ ਵਿੱਚ ਇਸ ਨਮਕ ਨੂੰ ਪਸੀਨਾ ਆ ਜਾਵੇਗਾ। ਇਸ ਤਰੀਕੇ ਨਾਲ ਜਿਵੇਂ 5-7 ਮਿੰਟ ਰੱਖਣ ਤੋਂ ਬਾਅਦ ਦੇ ਵਿੱਚ ਹੱਥ ਦੇ ਵਿੱਚ ਪਸੀਨਾ ਆ ਜਾਂਦਾ, ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਜਿਹੜੇ ਵਾਸ਼ ਬੇਸਿਨ ਦੇ ਕੋਲ ਤੁਸੀਂ ਖੜ੍ਹੇ ਹੋਵੋਗੇ ਉਹ ਤੁਸੀਂ ਸਭ ਤੋਂ ਪਹਿਲਾਂ ਪਾਣੀ ਛੱਡਣਾ।
ਪਾਣੀ ਵਾਲੀ ਟੂਟੀ ਨੂੰ ਚਲਾਉਣਾ ਹੈ। ਇਸ ਤਰ੍ਹਾਂ ਨਹੀਂ ਕਰਨਾ ਕਿ ਸਭ ਤੋਂ ਪਹਿਲਾਂ ਨਮਕ ਨੂੰ ਤੁਸੀਂ ਸੁੱਟ ਦੇਣਾ, ਫਿਰ ਪਾਣੀ ਚਲਾਉਣਾ, ਇਸ ਤਰੀਕੇ ਨਾਲ ਨਹੀਂ। ਸਭ ਤੋਂ ਪਹਿਲਾਂ ਤੁਸੀਂ ਪਾਣੀ ਨੂੰ ਚਲਾ ਦੇਣਾ ਹੈ। ਇਸ ਤਰੀਕੇ ਦੇ ਨਾਲ ਪਾਣੀ ਛੱਡਣ ਤੋਂ ਬਾਅਦ ਫਿਰ ਦੋਨਾਂ ਮੁੱਠੀਆਂ ਨੂੰ ਤੁਸੀਂ ਖੋਲ੍ਹਣਾ ਅਤੇ ਹੌਲੀ ਹੌਲੀ ਕਰਕੇ ਉਸ ਨਮਕ ਨੂੰ ਪਾਣੀ ਦੇ ਵਿੱਚ ਛੱਡਣਾ ਸ਼ੁਰੂ ਕਰ ਦੇਣਾ। ਇਸ ਤਰੀਕੇ ਨਾਲ ਹੌਲੀ ਹੌਲੀ ਕਰਕੇ ਨਮਕ ਸਾਰਾ ਪਾਣੀ ਦੇ ਵਿੱਚ ਜਾਣਾ ਚਾਹੀਦਾ। ਤੁਸੀਂ ਇੱਕੋ ਵਾਰ ਆਪਣੇ ਹੱਥ ਦਾ ਨਮਕ ਪਾਣੀ ਦੇ ਵਿੱਚ ਤੁਸੀਂ ਨਹੀਂ ਸੁੱਟਣਾ ਤੇ ਜਿਹੜਾ ਵਾਸ਼ ਬੇਸਿਨ ਦਾ ਪਾਣੀ ਓਨੀ ਦੇਰ ਤੱਕ ਚੱਲਦਾ ਰਹਿਣ ਦੇਣਾ ਜਿੰਨੀ ਦੇਰ ਤੱਕ ਤੁਹਾਡੇ ਹੱਥ ਦਾ ਜਿਹੜਾ ਨਮਕ ਹੈ ਉਹ ਪੂਰੇ ਤਰੀਕੇ ਨਾਲ ਖਤਮ ਨਹੀਂ ਹੋ ਜਾਂਦਾ। ਇਸ ਤਰੀਕੇ ਨਾਲ ਜਿਵੇਂ ਹੀ ਤੁਹਾਡੇ ਦੋਨਾਂ ਹੱਥਾਂ ਦੀਆਂ ਹਥੇਲੀਆਂ ਦਾ ਨਮਕ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਚਲਾ ਜਾਵੇਗਾ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੀਆਂ ਦੋਨੋਂ ਹੱਥਾਂ ਦੀਆਂ ਹਥੇਲੀਆਂ ਨੂੰ ਧੋ ਲੈਣਾ ਹੈ। ਧੋਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਹੱਥ ਮੂੰਹ ਧੋ ਲੈਣਾ ਹੈ ਤੇ ਬਸ ਤੁਸੀਂ ਇੰਨਾ ਹੀ ਉਪਾਅ ਕਰਨਾ ਹੈ। ਆਪਣੇ ਬੱਚਿਆਂ ਦੇ ਵਿਆਹ ਤੇ ਫਿਊਚਰ ਨੂੰ ਸੋਚਦੇ ਹੋਏ, ਉਹਨਾਂ ਦੇ ਮਨੋਕਾਮਨਾ ਨੂੰ ਸੋਚਦੇ ਹੋਏ, ਪੱਛਮ ਦਿਸ਼ਾ ਦੇ ਵਿੱਚ ਆਪਣਾ ਫੇਸ ਕਰਕੇ ਉਹਨਾਂ ਦੇ ਵਿਆਹ ਦੀ ਕਾਮਨਾ ਕਰਦੇ ਹੋਏ ਫਿਊਚਰ ਦੇ ਵਿੱਚ ਆ ਰਹੀਆਂ ਪ੍ਰੋਬਲਮ ਨੂੰ ਦੂਰ ਕਰਨ ਲਈ ਤੁਸੀਂ ਨਮਕ ਤੇ ਫਿਟਕਰੀ ਦਾ ਛੋਟਾ ਜਿਹਾ ਉਪਾਅ ਕਰ ਲੈਣਾ। ਇਸ ਉਪਾਅ ਨੂੰ ਸਿੰਪਲ ਜਿਹਾ ਉਪਾਅ, ਘਰੇਲੂ ਉਪਾਅ, ਤੇ ਇਸ ਨੂੰ ਬੱਚੇ ਵੀ ਖੁਦ ਕਰ ਸਕਦੇ ਹਨ, ਮਾਤਾ ਪਿਤਾ ਵੀ ਕਰ ਸਕਦੇ ਹਨ। ਇਸ ਉਪਾਅ ਨੂੰ ਤੁਸੀਂ ਜਾਂ ਤਾਂ 3 ਦਿਨ ਲਗਾਤਾਰ ਕਰ ਸਕਦੇ ਹੋ ਜਾਂ ਫਿਰ 3 ਸ਼ਨੀਵਾਰ ਲਗਾਤਾਰ ਕਰ ਸਕਦੇ ਹੋ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।